ਪੰਜਾਬ ਦੇ ਵਿੱਤ ਮੰਤਰੀ ਹਰਪਾਲ ਚੀਮਾ ਵੱਲੋਂ ਪੰਜਾਬ ਵਿਧਾਨ ਸਭਾ ਵਿੱਚ ਪੰਜਾਬ ਸਰਕਾਰ ਦਾ ਬਜਟ ਪੇਸ਼ ਕੀਤਾ ਗਿਆ। ਪੰਜਾਬ ਦੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਆਪਣੇ ਨਾਲ ਲੈ ਕੇ ਆਏ ਡਿਜੀਟਲ ਟੈਬ ਵਿੱਚ ਇੱਕ ਖੂਬਸੂਰਤ ਤਸਵੀਰ ਦੇਖੀ ਗਈ, ਜਿਸ ਨੂੰ ਫੁਲਕਾਰੀ ਵਿੱਚ ਲਪੇਟਿਆ ਹੋਇਆ ਸੀ। ਫੁਲਕਾਰੀ ਪੰਜਾਬ ਅਤੇ ਪੰਜਾਬੀ ਸੱਭਿਆਚਾਰ ਦਾ ਇੱਕ ਅਨਮੋਲ ਪ੍ਰਤੀਕ ਹੈ, ਜਿਸ ਨੂੰ ਔਰਤਾਂ ਹਰ ਖੁਸ਼ੀ ਦੇ ਮੌਕੇ ਤੇ ਆਪਣੇ ਸਿਰ ਤੇ ਪਹਿਨਦੀਆਂ ਹਨ ਅਤੇ ਪੰਜਾਬ ਸਰਕਾਰ ਦੇ ਬਜਟ 'ਚ ਡਿਜੀਟਲ ਟੈਬ ਦੇ ਕਵਰ ਵਜੋਂ ਵਰਤੀ ਜਾਣ ਵਾਲੀ ਫੁਲਕਾਰੀ ਨੂੰ ਸੰਗਰੂਰ ਦੀਆਂ ਲੜਕੀਆਂ ਵੱਲੋਂ ਤਿਆਰ ਕੀਤਾ ਗਿਆ।
ਕੀ ਨਾਮ ਹੈ ਜੀ ਤੁਹਾਡਾ? ਕਿਹੜੀ ਸੰਸਥਾ ਥੱਲੇ ਜਿਹੜਾ ਕੰਮ ਕਰ ਰਹੇ ਹੋ ਤੁਸੀਂ?
ਮੇਰਾ ਨਾਮ ਮਨਦੀਪ ਕੌਰ ਹੈ ਜੀ। ਸੰਗਰੂਰ ਫੁਲਕਾਰੀ ਪ੍ਰੋਡਿਊਸਰ ਕੰਪਨੀ ਦੇ ਵਿੱਚ ਮੈਂ ਡਾਇਰੈਕਟਰ ਹਾਂ ਜੀ। ਅਸੀਂ ਫੁਲਕਾਰੀ ਦੀ ਹੀ ਕੰਮ ਕਰਦੇ ਹਾਂ ਜੀ। ਹੈਂਡ ਵਰਕ ਕਹਿੰਦੇ ਆ ਜੀ ਇਹਨੂੰ। ਸਾਰਾ ਕੰਮ ਫੁਲਕਾਰੀ ਦਾ ਜੀ। ਫੁਲਕਾਰੀ ਸਿਖਾਉਂਦੇ ਵੀ ਆ ਜੀ, ਫੁਲਕਾਰੀ ਕਢਵਾਉਂਦੇ ਵੀ ਜੀ। ਆਪਾਂ ਛੋਟੇ ਪੱਧਰ ਤੋਂ ਜੀ ਆਪਾਂ ਵੱਡੇ ਪੱਧਰ ਤੇ ਆਏ ਹਾਂ ਜੀ। 4 ਸਾਲ ਹੋ ਗਏ ਜੀ ਆਪਾਂ ਨੂੰ ਕੰਮ ਕਰਦਿਆਂ ਨੂੰ ਜੀ। ਪਹਿਲਾਂ ਆਪਾਂ ਨੂੰ ਨਬਾਰਡ ਦੀ ਵੀ ਸਪੋਰਟ ਤੀ ਜੀ। 3 ਸਾਲ ਉਹਨਾਂ ਨੇ ਸਪੋਰਟ ਦਿੱਤੀ ਹੈ ਜੀ ਆਪਾਂ ਨੂੰ। 2021 ਚ ਆਪਣਾ ਕੰਮ ਸਟਾਰਟ ਹੋਇਆ ਸੀ ਜੀ।
ਕਿੰਨੀਆਂ ਲੜਕੀਆਂ ਜਿਹੜੀਆਂ ਤੁਹਾਡੇ ਅੰਡਰ ਕੰਮ ਕਰ ਰਹੀਆਂ ਨੇ?
ਆਪਣੇ ਲੜਕੀਆਂ ਹੈਗੀਆਂ ਨੇ ਜੀ 370 ਜੀ।
ਤੇ ਇਹ ਸਾਰੀਆਂ ਕੁੜੀਆਂ ਵੱਖੋ ਵੱਖਰੇ ਪਿੰਡਾਂ ਤੋਂ ਆਉਂਦੀਆਂ ਨੇ?
ਹਾਂਜੀ, ਅਲੱਗ-ਅਲੱਗ ਪਿੰਡਾਂ ਤੋਂ ਨੇ ਜੀ। ਕਿਤੇ ਆਪਣੇ 15 ਲੜਕੀਆਂ ਨੇ ਜੀ, ਕਿਤੇ 20 ਨੇ ਜੀ, ਕਿਤੇ 10 ਨੇ ਜੀ। ਟ੍ਰੇਨਿੰਗ ਲੈਣ ਵੀ ਆਉਂਦੀਆਂ ਨੇ ਜੀ ਉਹ।
ਤੇ ਕੀ ਵਧੀਆ ਵੀ ਲੱਗਦਾ ਤੁਹਾਨੂੰ ਕਿ ਫੁਲਕਾਰੀ ਇੱਕ ਆਪਣਾ ਪੁਰਾਣਾ ਜਿਹੜਾ ਆਪਾਂ ਵਿਰਸਾ ਕਹਿ ਸਕਦੇ ਹਾਂ, ਉਹਨੂੰ ਸੰਭਾਲੀ ਬੈਠੇ ਹੋ ਤੁਸੀਂ?
ਹਾਂਜੀ, ਬਹੁਤ ਵਧੀਆ ਜੀ।
ਇਹ ਫਿਰ ਤੁਹਾਨੂੰ ਇੱਕ ਨਾ ਮਾਣ ਕਿੰਨਾ ਕੁ ਮਹਿਸੂਸ ਹੋ ਰਿਹਾ, ਜਿਹੜਾ ਪੰਜਾਬ ਦੇ ਵਿੱਚ ਬਜਟ ਪੇਸ਼ ਕੀਤਾ ਹੈ, ਉਸ ਦੇ ਫੋਲਡਰ ਤੇ ਤੁਹਾਡੀ ਫੁਲਕਾਰੀ ਰੱਖੀ ਗਈ ਹੈ ਇਸ ਵਾਰ?
ਹਾਂਜੀ, ਜਿਹੜੀ ਉਹ ਫੁਲਕਾਰੀ ਆਪਾਂ ਨੇ ਰੈਡੀ ਕੀਤੀ ਹੈ ਜੀ, ਅਸੀਂ ਹੱਥੀਂ ਕੀਤੀ ਹੈ ਜੀ। ਅਸੀਂ ਬਹੁਤ ਵਧੀਆ ਕੀਤੀ ਹੈ ਜੀ ਫੁਲਕਾਰੀ। ਉਹ ਰੰਗਲਾ ਪੰਜਾਬ ਵਿੱਚ ਗਈ ਹੈ ਜੀ। ਜਿਹੜੀ ਆਪਣਾ ਫੋਲਡਰ ਬਣਾਇਆ ਜੀ, ਉਹ ਅਸੀਂ ਹੱਥੀਂ ਰੈਡੀ ਕੀਤਾ ਜੀ ਕੱਲ੍ਹ, ਉਹ ਬਹੁਤ ਵਧੀਆ।
ਖੁਸ਼ੀ ਹੈ ਬੱਚਿਆਂ ਨੂੰ?
ਬਹੁਤ ਖੁਸ਼ੀ ਹੈ ਜੀ, ਬਹੁਤ ਜ਼ਿਆਦਾ।
ਬੱਚਿਆਂ ਨੂੰ ਪਤਾ ਲੱਗਿਆ ਕਿਸ ਤਰ੍ਹਾਂ, ਬੱਚਿਆਂ ਨੂੰ ਕਿਸ ਤਰ੍ਹਾਂ ਪਤਾ ਲੱਗਿਆ ਵੀ ਸਾਡੀ ਇਹ ਫੁਲਕਾਰੀ ਪੇਸ਼ ਹੋਈ ਆ?
ਬੱਚਿਆਂ ਨੂੰ ਪਤਾ ਲੱਗਾ ਜੀ, ਬੱਚਿਆਂ ਨੂੰ ਦਿਖਾਈ ਸੀ ਆਪਾਂ ਨੇ ਵੀ ਇਹ ਚੀਜ਼ ਆਪਾਂ ਨੇ ਰੈਡੀ ਕਰਕੇ ਦੇਣੀ ਆ ਜੀ। ਬਹੁਤ ਵਧੀਆ ਬਣਾਈ ਹੈ ਜੀ।
ਕਿੰਨੇ ਕੁ ਸਮੇਂ ਤੋਂ ਜਿਹੜਾ ਇਹ ਚੱਲ ਰਿਹਾ ਫੁਲਕਾਰੀ ਦਾ ਕੰਮ?
ਇਹ 4 ਸਾਲ ਹੋ ਗਏ, 4 ਸਾਲ ਹੋ ਗਏ ਜੀ ਰੈਡੀ ਕਰਦਿਆਂ ਨੂੰ ਜੀ।
ਲੜਕੀਆਂ ਫਿਰ ਖੁਸ਼ ਹੋ ਕੇ ਕਰਦੀਆਂ ਨੇ ਸਾਰਾ ਕੰਮ?
ਹਾਂਜੀ ਹਾਂਜੀ, ਟਾਈਮ ਕੱਢ ਕੇ ਜੀ ਸਾਰਾ ਕੰਮ ਕਰਦੇ ਨੇ ਜੀ ਆਪਣਾ।
ਜਿਵੇਂ ਕਿਹਾ ਜਾਂਦਾ ਕਿ ਇਹ ਤੋਂ ਰੁਜ਼ਗਾਰ ਵੀ ਮਿਲ ਰਿਹਾ ਹੈਗਾ ਬੱਚਿਆਂ ਨੂੰ, ਕਿੰਨੀ ਕੁ ਕਮਾਈ ਬੱਚੇ ਕਰ ਲੈਂਦੇ ਨੇ?
ਹਾਂਜੀ, ਵਧੀਆ ਕਰ ਲੈਂਦੇ ਨੇ ਜੀ, ਮਤਲਬ ਕੰਮ ਦੇ ਹਿਸਾਬ ਨਾਲ ਹੁੰਦਾ ਜੀ। ਕੋਈ 6000 ਕਮਾ ਲੈਂਦਾ ਮਹੀਨੇ ਦਾ, ਕੋਈ ਵੱਧ ਕਮਾ ਲੈਂਦੇ ਨੇ ਜੀ, ਕੰਮ ਦੇ ਹਿਸਾਬ ਨਾਲ ਜਿਵੇਂ ਵੀ ਕੰਮ ਕਰਦੇ ਨੇ ਜੀ। ਹਾਂਜੀ।
ਕਿਸ ਤਰ੍ਹਾਂ ਇਹ ਬਾਹਰ ਫੋਰਨ ਤੱਕ ਵੀ ਜਾਂਦੇ ਨੇ ਫੁਲਕਾਰੀ ਤੋਂ?
ਹਾਂਜੀ ਹਾਂਜੀ, ਬਾਹਰ ਜਿਵੇਂ ਮਤਲਬ ਟ੍ਰੈਂਡ 'ਚ ਤੀ ਜੀ ਆ ਹੁਣ ਪਿੱਛੇ ਜੇ ਜੀ ਘੱਗਰਾ ਸੂਟ ਜੀ, ਉਵੇਂ ਸਾਰੇ ਹੀ ਰੈਡੀ ਕਰਕੇ ਦਿੱਤਾ ਸੀ ਜੀ ਆਪਾਂ ਨੇ, ਜਾਂਦੇ ਨੇ ਜੀ।
ਜਿਵੇਂ ਅੱਜ ਬਜਟ ਦੇ ਵਿੱਚ ਤੁਹਾਡੀ ਫੁਲਕਾਰੀ ਮੇਨ ਹੋਈ ਹੈ, ਇਹ ਵਰਲਡ ਦੇ ਵਿੱਚ ਜਿਹੜਾ ਹੈਗਾ ਚਰਚਾ ਹੋਈ ਹੈ ਇਸ ਗੱਲ ਦੀ, ਕੀ ਲੱਗਦਾ ਹੈ ਕਿ ਲੋਕਾਂ ਨੂੰ ਇਸ ਦਾ ਵਿਰਸਾ ਜਿਹੜਾ ਸੰਭਾਲ ਕੇ ਰੱਖਣਾ ਚਾਹੀਦਾ?
ਜੀ ਹਾਂਜੀ, ਬਹੁਤ ਮਤਲਬ ਸਾਂਭ ਕੇ ਰੱਖਣਾ ਚਾਹੀਦਾ ਜੀ। ਇਹ ਆਪਣਾ ਪੁਰਾਣਾ ਹੀ ਕੰਮ ਹੈ ਜੀ ਫੁਲਕਾਰੀ ਦਾ ਜੀ, ਵੀ ਇਹ ਕੰਮ ਆਪਾਂ ਤਾਂ ਹੀ ਸ਼ੁਰੂ ਕਰਾ ਤੀ ਵੀ ਵਿਰਸਾ ਯਾਦ ਰਹੇ ਜੀ। ਬਹੁਤ ਵਧੀਆ ਜੀ।
ਕੀ ਨਾਮ ਹੈ?
ਮੇਰਾ ਨਾਮ ਕੁਲਵਿੰਦਰ ਸਿੰਘ ਧਾਲੀਵਾਲ ਹੈ ਜੀ। ਮੈਂ ਸੰਗਰੂਰ ਫੁਲਕਾਰੀ ਪ੍ਰੋਡਿਊਸਰ ਕੰਪਨੀ ਲਿਮਟਿਡ ਦੇ ਵਿੱਚ ਐਜ਼ ਏ ਰਿਸੋਰਸ ਪਰਸਨ ਕੰਮ ਕਰ ਰਿਹਾ ਜੀ ਪ੍ਰੋਗਰੈਸਿਵ ਯੂਥ ਫੋਰਮ ਵੱਲੋਂ। ਤੇ ਮੈਨੂੰ ਅੱਜ ਪਤਾ ਲੱਗਾ ਜੀ ਕਿ ਸਾਡਾ ਜਿਹੜਾ ਰੰਗਲਾ ਪੰਜਾਬ ਬਜਟ ਦੇ ਵਿੱਚ ਸਾਡਾ ਫੋਲਡਰ ਹੈ ਜਿਹੜਾ ਫੁਲਕਾਰੀ ਦਾ ਬਣਿਆ ਹੋਇਆ, ਉਹ ਪੇਸ਼ ਕੀਤਾ ਗਿਆ ਹੈ ਸਰਦਾਰ ਹਰਪਾਲ ਸਿੰਘ ਚੀਮਾ, ਫਾਈਨਾਂਸ ਮਿਨਿਸਟਰ ਨੇ ਸਾਡੇ। ਤੇ ਮੈਨੂੰ ਬੜਾ ਮਾਣ ਮਹਿਸੂਸ ਹੋ ਰਿਹਾ ਜੀ ਇਸ ਚੀਜ਼ ਦੇ ਉੱਤੇ, ਤੇ ਬੜੀ ਖੁਸ਼ੀ ਹੈ ਕਿ ਸਾਡੀ ਨਿਮਾਣੀ ਜਿਹੜੀ ਇਹ ਸੰਸਥਾ ਹੈਗੀ, ਨਿਮਾਣੀ ਜਿਹੀ ਸੰਸਥਾ ਹੈ, ਉਹਦਾ ਜਿਹੜਾ ਬਣਿਆ ਹੋਇਆ ਜਿਹੜਾ ਸਾਡਾ ਪ੍ਰੋਡਕਟ ਹੈ ਜਾਂ ਬਣਿਆ ਹੋਇਆ ਜਿਹੜਾ ਫੁਲਕਾਰੀ ਦਾ ਸਾਡਾ ਫੋਲਡਰ ਹੈ, ਉਹ ਪੇਸ਼ ਹੋ ਰਿਹਾ ਹੈਗਾ ਬਜਟ ਦੇ ਵਿੱਚ।
ਇਹ ਸਾਰਾ ਹੱਥੀਂ ਕੀਤਾ ਜਾਂਦਾ ਸੀ ਜੀ ਸਾਰਾ?
ਹਾਂਜੀ, ਇਹ ਸਾਰਾ ਜਿਹੜਾ ਕੰਮ ਹੈ ਇਹ ਹੱਥੀਂ ਕੀਤਾ ਜਾਂਦਾ ਹੈ ਜੀ। ਲੜਕੀਆਂ ਸਾਡੇ ਪਿੰਡਾਂ ਦੀਆਂ ਜਿਹੜੀਆਂ ਹੈਗੀਆਂ ਨੇ, ਉਹ ਆਪਣੇ ਹੱਥੀਂ ਤਿਆਰ ਕਰਦੀਆਂ ਨੇ ਤੇ ਤਿਆਰ ਕਰਕੇ ਫਿਰ ਅਸੀਂ ਜਿਹੜਾ ਇੰਸਟਾਗ੍ਰਾਮ, ਫੇਸਬੁੱਕ ਜਾਂ ਜਿਹੜਾ ਸਾਡਾ ਆਊਟਲੈਟ ਬਣਿਆ ਹੋਇਆ ਜੀ, ਉੱਥੇ ਅਸੀਂ ਸੇਲ ਕਰਦੇ।
ਇਹ ਜਿਹੜੀ ਫੁਲਕਾਰੀ ਗਈ ਹੈਗੀ ਆ, ਇਹ ਕਿਹਨਾਂ ਵੱਲੋਂ ਤਿਆਰ ਕੀਤੀ?
ਇਹ ਜਿਹੜੀ ਫੁਲਕਾਰੀ ਗਈ ਹੈਗੀ ਜੀ, ਇਹ ਸਾਡੇ ਡਾਇਰੈਕਟਰ ਹੈਗੇ ਮਨਦੀਪ ਕੌਰ, ਉਹਨਾਂ ਵੱਲੋਂ ਤਿਆਰ ਕੀਤੀ ਗਈ ਸੀ ਤੇ ਉਹਦੇ ਉੱਤੇ ਜਿਹੜਾ ਲੋਗੋ ਸੀ ਉਹ ਵੀ ਹੱਥ ਨਾਲ ਹੀ ਮਨਦੀਪ ਕੌਰ ਜੀ ਵੱਲੋਂ ਤਿਆਰ ਕੀਤਾ ਗਿਆ ਸੀ।
ਇਹ ਸਾਰਾ ਖੁਦ ਤਿਆਰ ਕੀਤਾ, ਕਿੰਨਾ ਸਮਾਂ ਲੱਗਾ ਜੀ ਇਸ ਨੂੰ ਬਣਾਉਣ ਨੂੰ?
ਇਹਦੇ ਲਈ ਸਰ 2 ਦਿਨ ਸਾਡੇ ਲੱਗ ਗਏ ਸੀ ਬਣਾਉਣ ਤੇ, ਤੇ ਉਹ ਕਾਫੀ ਉਹਨਾਂ ਨੇ ਮਿਹਨਤ ਕੀਤੀ, ਈਵਨ ਰਾਤ ਨੂੰ ਵੀ 10 ਵਜੇ ਤੱਕ ਉਹ ਕੰਮ ਕਰਦੇ ਰਹੇ ਤਾਂ ਇਹ ਪੂਰੀ ਹੋਈ।
ਕਿੰਨਾ ਕੁ ਫਿਰ ਹੁਣ ਦਾ ਮਹਿਸੂਸ ਹੋ ਰਿਹਾ ਜੀ ਮਾਣ ਕੁੜੀਆਂ ਨੂੰ?
ਸਰ, ਕੁੜੀਆਂ ਨੂੰ ਵੀ ਤੇ ਸਾਨੂੰ ਵੀ ਬਹੁਤ ਜ਼ਿਆਦਾ ਮਾਣ ਮਹਿਸੂਸ ਹੋ ਰਿਹਾ ਜੀ। ਮੈਂ ਸਗੋਂ ਜਿਹੜਾ ਹੈਗਾ ਜਦੋਂ ਸਾਨੂੰ ਪਤਾ ਲੱਗਿਆ, ਮਤਲਬ ਖੁਸ਼ੀ ਦਾ ਕੋਈ ਟਿਕਾਣਾ ਹੀ ਨਹੀਂ ਸੀ। ਅਸੀਂ ਤਾਂ ਅੱਜ ਜੀ ਇੱਥੇ ਵਧੀਆ ਜਿਹੜਾ ਹੈਗਾ ਜਲੇਬੀਆਂ ਤੇ ਗੁਲਾਬ ਜਾਮਣਾਂ ਦਾ ਇੱਥੇ ਕੁੜੀਆਂ ਨੇ ਇਕੱਠੀਆਂ ਹੋ ਕੇ ਬਣਾਉਣਾ ਵੀ ਸ਼ੁਰੂ ਕਰਤਾ ਇਸ ਖੁਸ਼ੀ 'ਚ।
ਕਿੰਨੀਆਂ ਲੜਕੀਆਂ ਕੰਮ ਕਰ ਰਹੀਆਂ?
ਸਾਡੇ ਕੋਲ ਸੰਸਥਾ ਦੇ ਵਿੱਚ ਜਿਹੜੀ ਸੰਗਰੂਰ ਫੁਲਕਾਰੀ ਹੈ ਜੀ, ਇਹਦੇ ਵਿੱਚ 370 ਕੁੜੀਆਂ ਕੰਮ ਕਰ ਰਹੀਆਂ ਨੇ, ਜਿਹੜੀਆਂ ਦਿੜਬਾ ਬਲਾਕ ਦੇ ਵੱਖ-ਵੱਖ ਪਿੰਡਾਂ ਵਿੱਚੋਂ ਨੇ, ਕਿਤੋਂ 10, ਕਿਤੋਂ 20, ਕਿਤੋਂ 15। ਤੇ ਨਾਲ ਨਾਲ ਅਸੀਂ ਜਿਹੜੇ ਦੂਸਰੇ ਜਿਵੇਂ ਪਟਿਆਲੇ ਜ਼ਿਲ੍ਹੇ ਦੇ ਉੱਥੋਂ ਵੀ ਅਸੀਂ ਕੁੜੀਆਂ ਨੂੰ ਅੱਗੇ ਰੁਜ਼ਗਾਰ ਦੇ ਰਹੇ ਹਾਂ ਜੀ। ਉਹ ਭਵਾਨੀਗੜ੍ਹ ਤੋਂ ਵੀ ਆ ਰਹੀਆਂ ਨੇ ਕੁੜੀਆਂ, ਮੂਨਕ ਸਾਈਡ ਤੋਂ ਵੀ ਆ ਰਹੀਆਂ ਨੇ, ਪਟਿਆਲੇ ਦਾ ਜਿਹੜਾ ਧਨੇਠਾ ਹੈ। ਜਾਂ ਤਕਰੀਬਨ ਇਹਦੇ ਵਿੱਚ ਜੀ ਕੁੜੀਆਂ 5000 ਤੋਂ ਲੈ ਕੇ 10,000 ਦੇ ਵਿੱਚ ਕਮਾਉਂਦੀਆਂ ਨੇ।
ਕਿੰਨੇ ਕੁ ਪੈਸੇ ਕਮਾਉਂਦੇ ਹੋ?
ਜਿਹੜੇ ਥੋੜ੍ਹਾ ਜਿਹਾ ਘੱਟ ਕੰਮ ਕਰਦੀਆਂ ਨੇ ਉਹ ਘੱਟ ਕਮਾ ਲੈਂਦੀਆਂ ਨੇ ਜੀ, ਜਿਹੜੀਆਂ ਥੋੜ੍ਹਾ ਜਿਹਾ ਵਧੀਆ ਵੱਧ ਮਿਹਨਤ ਕਰ ਲੈਂਦੀਆਂ ਨੇ ਉਹ ਵੱਧ ਕਮਾ ਲੈਂਦੀਆਂ ਨੇ।
ਸ਼ੁਰੂ ਕੀਤਾ ਹੈਗਾ?
4 ਸਾਲ ਹੋ ਗਏ ਜੀ। ਸ਼ੁਰੂ ਤੋਂ ਇਹਨਾਂ ਨਾਲ ਨਾਲ ਆ ਜੀ, ਇਹਨਾਂ ਦੇ ਕੰਮ ਲੈ ਕੇ ਆਉਂਦੇ ਆ ਜੀ। ਸਾਰੀ ਸਰਦੀ ਹੋ ਗਈ ਜੀ, ਸਾਰੀ ਗਰਮੀ ਜੀ, ਅਸੀਂ 12 ਮਹੀਨੇ ਕੰਮ ਕਰ ਰਹੇ ਹਾਂ ਜੀ। ਸਾਨੂੰ ਵਧੀਆ ਕੰਮ ਮਿਲ ਰਿਹਾ ਜੀ। 6000 ਵੀ ਹੋਇਆ, 10,000 ਵੀ ਕਮਾ ਲੈਂਦੇ ਹਾਂ ਜੀ ਮੰਥਲੀ ਜੀ।
ਕਰ
ਵਧੀਆ ਕੰਮ ਆ ਜੀ, ਆਪਣੇ ਘਰੇ ਆ ਜੀ, ਬੱਚਿਆਂ ਨੂੰ ਤੋਂ ਬਾਅਦ ਇਹ ਕੰਮ ਕਰ ਲੈਂਦੇ ਆ ਜੀ, ਨਾਲੇ ਘਰ ਦਾ ਵੀ ਕੰਮ ਹੋ ਜਾਂਦਾ, ਨਾਲੇ ਕਮਾਈ ਵੀ ਹੋ ਜਾਂਦੀ।
ਤੇ ਕਿੰਨਾ ਕੁ ਵਧੀਆ ਲੱਗਦਾ ਤੁਹਾਨੂੰ ਇਹ?
ਬਹੁਤ ਵਧੀਆ ਲੱਗਦਾ ਜੀ ਸਾਨੂੰ।
ਹੱਥੀਂ ਕਰਦੇ ਹੋ ਸਾਰਾ ਕੰਮ?
ਹਾਂਜੀ, ਇਹ ਮੇਰਾ ਸ਼ੌਂਕ ਹੈ ਜੀ।
ਕੀ ਲੱਗਦਾ ਨਾਲ ਨਾਲ ਪਰਿਵਾਰ ਦਾ ਗੁਜ਼ਾਰਾ ਤੇ ਨਾਲ ਨਾਲ ਸ਼ੌਂਕ ਵੀ ਪੂਰਾ ਕਰ ਰਹੇ ਹੋ?
ਹਾਂਜੀ ਹਾਂ, ਹਾਂਜੀ।
ਬੋਲ ਕੇ ਦੱਸੋ ਫਿਰ ਸਾਰਾ ਇਹ ਕੀ ਤੇ ਇਹ ਪੰਜਾਬ ਸਰਕਾਰ ਦਾ ਬਜਟ ਪੇਸ਼ ਹੋਇਆ, ਉਹਦੇ ਵਿੱਚ ਵੀ ਤੁਹਾਡੀ ਫੁਲਕਾਰੀ ਗਈ ਆ, ਉਹ ਤੁਹਾਨੂੰ ਪਤਾ ਲੱਗਿਆ ਉਸ ਗੱਲ ਦਾ?
ਹਾਂਜੀ, ਸਾਨੂੰ ਬਹੁਤ ਖੁਸ਼ੀ ਹੋਈ ਹੈ ਜੀ ਇਹ ਗੱਲ ਦੀ, ਸਾਨੂੰ ਸਾਰਿਆਂ ਨੂੰ ਹੀ ਬਹੁਤ ਖੁਸ਼ੀ ਹੈ ਵੀ ਸਾਡੇ ਹੱਥਾਂ ਨਾਲ ਕੱਢੀ ਹੋਈ ਫੁਲਕਾਰੀ ਵੀ ਅੱਜ ਸਰਕਾਰ ਦੇ ਬਜਟ ਪੇਸ਼ ਹੋਈ ਹੈ ਜੀ। ਸਾਨੂੰ ਸਾਰਿਆਂ ਨੂੰ ਬਹੁਤ ਜ਼ਿਆਦਾ ਖੁਸ਼ੀ ਹੈ ਜੀ।
ਕੀ ਅੱਜ ਦੀ ਕੁੜੀਆਂ ਨੂੰ ਹੋਰ ਨੂੰ ਕੀ ਕਹਿਣਾ ਚਾਹੁੰਦੇ ਹੋ ਜੋ ਵਿਦੇਸ਼ਾਂ 'ਚ ਜਾ ਰਹੀਆਂ ਨੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਵੀ ਇੱਥੇ ਵੀ ਰੁਜ਼ਗਾਰ ਆਪਾਂ ਪੈਦਾ ਕਰ ਸਕਦੇ ਹਾਂ ਇਸ ਤਰ੍ਹਾਂ ਦੇ ਕੰਮ ਕਰਕੇ?
ਹਾਂਜੀ, ਇੱਥੇ ਵੀ ਰੁਜ਼ਗਾਰ ਕਰ ਸਕਦੇ ਹਾਂ ਜੀ, ਜੇ ਕੋਈ ਮਿਹਨਤ ਕਰੇ ਜੀ ਤਾਂ ਆਪਾਂ ਕਰ ਸਕਦੇ ਹਾਂ ਜੀ ਸਾਰੇ ਜੀ, ਕਿਉਂਕਿ ਹੁਣ ਜੀ ਪਿਛਲੀ ਆਪਣੀ ਪਿਛੋਕੜ ਤੀ ਜੀ, ਉਹ ਇਹ ਫੁਲਕਾਰੀਆਂ ਕਰਦੇ ਸੀ, ਅੱਜ ਕੱਲ੍ਹ ਨਹੀਂ ਕਰਦੇ ਹੈਗੇ, ਪਰ ਇਹ ਜੀ ਕੱਢਣਾ ਚਾਹੀਦਾ ਜੀ, ਆਪਣਾ ਪੁਰਾਣਾ ਕਲਚਰ ਹੈ ਜੀ, ਇਹਨੂੰ ਸਾਂਭ ਕੇ ਰੱਖਣਾ ਜ਼ਰੂਰੀ ਹੈ ਜੀ। ਅੱਜ ਕੱਲ੍ਹ ਇਹ ਗਾਇਬ ਹੀ ਹੋ ਗਿਆ ਜੀ।
ਕਿੰਨੇ ਕੁ ਸਮੇਂ 'ਚ ਇੱਕ ਫੁਲਕਾਰੀ ਤੁਸੀਂ ਤਿਆਰ ਕਰ ਦਿੰਦੇ ਹੋ?
ਸਰ, ਹਫ਼ਤੇ 'ਚ ਕਰ ਦਿੰਦੇ ਜੀ।
ਸਾਰੀ ਹੱਥ ਨਾਲ ਨਿਕਲਦੀ ਜੀ?
ਹਾਂਜੀ, ਸਾਰੀ ਹੱਥ ਨਾਲ ਨਿਕਲਦੀ ਹੈ ਜੀ।
ਹੋਰ ਵੀ ਕੁੜੀਆਂ ਪਿੰਡਾਂ ਦੇ ਵਿੱਚ ਆ ਕੰਮ ਕਰਦੀਆਂ ਨੇ ਇਸ ਤਰ੍ਹਾਂ?
ਹਾਂਜੀ, ਸਾਰੀਆਂ ਕੰਮ ਕਰਦੇ ਹਾਂ ਜੀ, ਰਲ ਮਿਲ ਕੇ ਕੰਮ ਕਰ ਲੈਂਦੇ ਹਾਂ ਜੀ।
ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਬਲਜੀਤ ਕੌਰ ਹੈ ਜੀ।
ਬਲਜੀਤ ਜੀ, ਤੁਸੀਂ ਵੀ ਫੁਲਕਾਰੀ ਕਰਦੇ ਹੋ?
ਹਾਂਜੀ, 4 ਸਾਲ ਹੋ ਗਏ ਕਰਦਿਆਂ ਨੂੰ ਜੀ। ਨਾਲੇ ਅਸੀਂ ਘਰੇ ਕੰਮ ਕਰ ਲੈਂਦੇ ਹਾਂ ਜੀ, ਨਾਲੇ ਅਸੀਂ ਖੁਸ਼ੀ ਨਾਲ ਹੀ ਕਰ ਲੈਂਦੇ ਹਾਂ ਜੀ।
ਕੀ ਤੁਹਾਨੂੰ ਪਤਾ ਲੱਗਿਆ ਸਰਕਾਰ ਦੇ ਵਿੱਚ ਅੱਜ ਬਜਟ ਪੇਸ਼ ਹੋਇਆ ਉਹਦੇ ਵਿੱਚ?
ਹਾਂਜੀ, ਬਹੁਤ ਖੁਸ਼ੀ ਹੋਈ ਹੈ ਜੀ। ਇਹ ਫੁਲਕਾਰੀ ਗਈ ਹੈ ਜੇ ਸਰਕਾਰ ਵੱਲੋਂ ਦੇਖੀ ਹੈ ਵੀ ਬਹੁਤ ਸੋਹਣੀ ਕੱਢੀ ਹੋਈ ਹੈ। ਬੱਚੇ ਵੀ ਕੱਢਦੇ ਨੇ ਜੀ, ਅਸੀਂ ਵੀ ਆਪ ਵੀ ਕੱਢਦੇ ਹਾਂ। ਬਹੁਤ ਵਧੀਆ ਕੰਮ ਹੈ ਜੀ ਇਹ।
ਕਿੰਨੇ ਕੁ ਬੱਚੇ ਹੁਣ ਕੰਮ ਕਰਦੇ ਨੇ, ਕਿੰਨੀਆਂ ਕੁੜੀਆਂ ਕੰਮ ਕਰਦੀਆਂ?
ਬਹੁਤ ਕਰਦੀਆਂ ਨੇ ਜੀ ਕੁੜੀਆਂ, ਮੈਨੂੰ ਤਾਂ ਲੱਗਾ 370 ਹੋਣਗੀਆਂ ਕੁੜੀਆਂ ਜੀ, ਜਿਹੜੀ ਕੁੜੀਆਂ ਸਾਡੇ ਕੰਮ ਕਰਦੀਆਂ ਪਿੰਡਾਂ 'ਚ ਕਰਦੀਆਂ ਨੇ ਜੀ।
ਪਿੰਡਾਂ ਦੇ ਵਿੱਚ ਸਾਰਿਆਂ ਦਾ ਕੰਮ?
ਹਾਂ, ਅਸੀਂ ਸਾਰੀਆਂ ਇਕੱਠੀਆਂ ਹੋ ਕੇ ਕਰਦੀਆਂ ਜੀ।
ਜਿਵੇਂ ਤੁਹਾਡੇ ਸਮੇਂ ਦੇ ਵਿੱਚ ਦੇਖਿਆ ਜਾਂਦਾ ਸੀ ਫੁਲਕਾਰੀਆਂ ਬਹੁਤ ਕੱਢਦੇ, ਤੇ ਹੁਣ ਦੁਬਾਰੇ ਫੇਰ ਉੱਠ ਖੜਿਆ ਇਸ ਦਾ ਰਿਵਾਜ, ਕੀ ਲੱਗਦਾ ਸਾਂਭ ਕੇ ਰੱਖਣਾ ਚਾਹੀਦਾ?
ਸਾਂਭ ਕੇ ਰੱਖਣਾ ਚਾਹੀਦਾ ਜੀ, ਕਿਉਂ ਜੀ ਬਹੁਤ ਸੋਹਣੀ ਚੀਜ਼ ਹੈ ਜੀ ਇਹ, ਇਹਦੇ ਵਰਗੀ ਕੋਈ ਰੀਸ ਹੀ ਨਹੀਂ ਹੈਗੀ ਜੀ।
ਸਾਰਾ ਹੱਥੀਂ ਕਰਦੇ ਹੋ ਤੁਸੀਂ?
ਹਾਂਜੀ, ਹੱਥੀਂ ਕੱਢਦੇ ਆ ਜੀ ਸਾਰਾ।
ਕੋਈ ਮਸ਼ੀਨਾਂ ਨਹੀਂ ਵਰਤਦੇ?
ਨਾ ਜੀ, ਮਸ਼ੀਨਾਂ ਨਹੀਂ ਕੋਈ ਵਰਤਦੇ ਹੈਗੇ। ਨਾਲੇ ਆਪਦਾ ਕਦ ਮਰਜ਼ੀ ਛੱਡ ਕੇ ਇਹਨੂੰ ਕੰਮ ਕਰ ਲਓ ਜੀ, ਹੋਰ ਨਾਲੇ ਫਟਾਫਟ ਇਹ ਤੇ ਰਾਤ ਨੂੰ ਵੀ ਕੱਢ ਲਓ ਜੀ, ਦਿਨ ਨੂੰ ਵੀ ਕੱਢ ਲਓ, ਇਹਦੇ ਆਪਦੀ ਹਿੰਮਤ ਹੈ ਜੀ।
ਇਹਦੇ ਵਿੱਚ ਕੰਮ ਕੀ ਕੀ ਸਮਾਨ ਕੀ ਕੀ ਕੰਮ ਆਉਂਦਾ?
ਇਹ 'ਚ ਜੀ ਰੀਲਾਂ ਜੀ, ਸੂਈ ਤੇ ਆਹ ਫਰੇਮ ਜੀ।
ਇਹ ਤਿੰਨ ਚੀਜ਼ਾਂ ਦਾ ਵਰਕ, ਬਾਕੀ ਕੱਪੜਾ।
ਹਾਂਜੀ, ਤੇ ਇਹ ਕੱਪੜਾ ਹੋ ਗਿਆ ਜੀ ਜਿਹੜਾ ਆਪਾਂ ਕੱਢਦੇ ਹਾਂ, ਚੁੰਨੀ ਹੋਈ ਹੈ, ਫੁਲਕਾਰੀ ਹੋਈ ਹੈ, ਬਾਗ ਹੋਇਆ ਜੀ।
ਹਾਂਜੀ। ਇਹ ਤੁਸੀਂ ਫਿਰ ਮਟੀਰੀਅਲ ਜਿਹੜਾ ਹੈਗਾ ਜੀ ਤੁਹਾਨੂੰ ਕਿੱਥੋਂ ਪ੍ਰੋਵਾਈਡ ਕਰਾਇਆ ਜਾਂਦਾ, ਕਿੱਥੋਂ ਲਿਆਂਦਾ ਜਾਂਦਾ ਮਟੀਰੀਅਲ?
ਅਸੀਂ ਨੇ ਜੀ ਦਿੜਬੇ ਪਤਾ ਲੱਗਿਆ ਜੀ ਸਾਨੂੰ, ਮੇਰੇ ਸਹੇਲੀਆਂ ਨੂੰ ਦੱਸਤਾ ਜੀ, ਅਸੀਂ ਉੱਥੇ ਵਗ ਗਏ ਮੈਡਮ ਕੋਲੇ, ਦਿੜਬੇ ਇੱਕ ਮੈਡਮ ਤੇ ਜੀ, ਕਹਿੰਦੇ ਉੱਥੇ ਚੁੰਨੀਆਂ ਕੱਢਦੇ ਨੇ, ਅਸੀਂ ਸਾਰੀਆਂ ਇਕੱਠੀਆਂ ਹੋ ਕੇ ਤੇ ਚਲੀ ਗਈਆਂ।